ਜਿਹੜੇ ਬੰਦੇ ਨੇ ਮੈਡੀਟੇਸ਼ਨ ਜਾਂ ਇੱਥੇ ਬਹਿ ਕੇ ਸਕੂਨ ਲੈਣਾ ਹੋਵੇ ਤਾਂ ਇਹ ਬਹੁਤ ਵਧੀਆ ਜਗ੍ਹਾ। ਅਕਾਲ ਤਖਤ ਦੇ ਸਾਹਮਣੇ ਇੱਧਰ ਜਿਹੜਾ ਆਹ ਵਾਲਾ ਦਰਵਾਜ਼ਾ ਆ, ਜਿਹੜਾ ਬੁੱਗਾ ਹੈਗਾ, ਇਹਨਾਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਪਏ ਆ। ਜਿਹੜੇ ਗੋਲੀਆਂ ਦੇ ਛਰੇ ਵੱਜੇ ਹੈਗੇ ਆ, ਉਹ ਅੱਜ ਵੀ ਮੌਜੂਦ ਹੈਗੇ ਆ। ਗੋਲੀਆਂ ਦੇ ਨਿਸ਼ਾਨ ਹੈ ਤਾਂ ਉਹ ਉੱਤੋਂ ਇੱਕ ਥਾਂ ਤੋਂ ਕਾਫੀ ਜ਼ਿਆਦਾ ਨਾ ਡਿੱਗਿਆ ਹੋਇਆ, ਤਾਂ ਸ਼ਾਇਦ ਉੱਥੇ ਕੋਈ ਬੰਬ ਦਾ ਜਾਂ ਕੋਈ ਬਰੂਦ ਹੈ ਜਿਹੜਾ ਇਕੱਠਾ ਬਰਸਟ ਮਾਰਿਆ। ਵਾਲਾ ਬਾਗ ਜਦੋਂ ਨਾਮ ਚੇਤੇ ਆਉਣਾ ਜਾਂ ਨਾਮ ਅੱਗੇ ਆਉਣਾ, ਤਾਂ ਉਦੋਂ ਉਹ ਚੀਜ਼ 'ਚ ਜਿਹੜਾ ਉਹ ਬੇਕਸੂਰ ਨਿਰਦੋਸ਼ ਬੰਦੇ ਜਿਨ੍ਹਾਂ ਉੱਤੇ ਅਚਾਨਕ ਹਮਲਾ ਕਰਤਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਤਾਂ ਹਜ਼ਾਰਾਂ ਸੈਂਕੜੇ ਇੱਥੇ ਜਿਹੜੇ ਲੋਕ ਉਹ ਮਾਰੇ ਗਏ ਸੀ। ਜੇ ਉਸ ਤਰੀਕੇ ਦਾ ਇਹਨਾਂ ਨੇ ਇੱਕ ਮਾਹੌਲ ਬਣਾਤਾ ਕਿ jalianwala bag ਤੋਂ ਜਿਹੜੀ ਚੀਜ਼ ਹੋਣੀ ਚਾਹੀਦੀ ਸੀ ਉਹ ਇਹਨਾਂ ਨੇ ਰਹਿਣ ਨਹੀਂ ਦਿੱਤੀ। ਪਤਾ ਨਹੀਂ ਕਿਉਂ ਨਹੀਂ ਰਹਿਣ ਦਿੱਤੀ, ਸ਼ਾਇਦ ਪਤਾ ਨਹੀਂ ਮੇਰੇ ਦਿਮਾਗ ਨੂੰ ਇਹ ਗੱਲ ਜਾਂ ਮੇਰੇ ਦਿਲ ਨੂੰ ਲੱਗੀ ਜਾਂ ਤੁਹਾਡੇ ਵੀ। ਸਤਿ ਸ੍ਰੀ ਅਕਾਲ, ਨਮਸਤੇ, ਅਦਾਬ, welcome back. ਤਾਂ ਕਿਵੇਂ ਹੋ ਸਾਰੇ ਜਣੇ? ਅੱਜ ਦੀ ਸਵੇਰ, ਅੱਜ ਦਾ ਵਲੋਗ ਆਪਾਂ ਅੰਮ੍ਰਿਤਸਰ ਸਾਹਿਬ ਤੋਂ। ਤਾਂ ਆਪਾਂ ਰਾਤ ਆ ਗਏ ਸੀ ਦਰਬਾਰ ਸਾਹਿਬ ਤੇ ਅੱਜ ਦਾ ਵਲੋਗ ਆਪਾਂ ਸਟਾਰਟ ਕਰ ਰਹੇ ਹਾਂ ਦਰਬਾਰ ਸਾਹਿਬ ਤੋਂ। ਤਾਂ ਰਾਤ ਹਨੇਰਾ ਸੀਗਾ, ਇਸ ਕਰਕੇ ਆਪਾਂ ਵਲੋਗ ਬਣਾਇਆ ਨਹੀਂ ਤੇ ਸਵੇਰੇ ਸਵੇਰ ਦਾ ਟਾਈਮ ਆਪਾਂ ਨਹਾ ਨੂਹ ਲਏ ਤੇ ਹੁਣ ਚੱਲਦੇ ਹਾਂ ਦਰਬਾਰ ਸਾਹਿਬ, ਆਪਾਂ ਟੇਕਾਂਗੇ ਮੱਥਾ। ਆਜੋ ਜੀ, ਆਜੋ ਜੀ। ਪਹਿਲਾਂ ਆਪਾਂ ਜਮ੍ਹਾਂ ਕਰਾਉਣੇ ਆ ਜੋੜੇ। ਤੇ ਮੈਂ ਪਹਿਲਾਂ ਪਿੱਛੇ ਵਲੋਗ ਸਟਾਰਟ ਕਰਿਆ jalianwala bag ਕੋਲ, ਤਾਂ ਬੈਕ ਸਾਈਡ ਤੋਂ ਸੂਰਜ ਸੀਗਾ ਤਾਂ ਉਹ ਵੀਡੀਓ ਵਧੀਆ ਬਣੀ ਨਹੀਂ, ਤਾਂ ਆਪਾਂ ਦੁਬਾਰੇ ਇੰਟਰੋ ਬਣਾ ਲਈ ਆ। ਚਲੋ ਜੀ, ਪਹਿਲਾਂ ਜੋੜੇ ਜਮ੍ਹਾਂ ਕਰਾਉਣੇ ਆ। ਇੱਧਰ ਜਲ ਸੇਵਾ ਜੀ। ਹਾਂਜੀ। ਜਿਹੜੇ ਬੰਦੇ ਨੇ ਮੈਡੀਟੇਸ਼ਨ ਜਾਂ ਇੱਥੇ ਬਹਿ ਕੇ ਸਕੂਨ ਲੈਣਾ ਹੋਵੇ ਤਾਂ ਇਹ ਬਹੁਤ ਵਧੀਆ ਜਗ੍ਹਾ ਹੈ। ਨਹੀਂ, ਇੱਧਰ ਦਰਬਾਰ ਸਾਹਿਬ ਦਰਸ਼ਨੀ ਦਿਓੜੀਆਂ, ਦਰਸ਼ਨੀ ਦਿਓੜੀਆਂ ਦੇ ਬਿਲਕੁਲ ਸਾਹਮਣੇ ਹੈ ਨਾ ਆ ਜਿਹੜਾ, ਇਹ ਬੜਾ ਵਧੀਆ। ਹੱਥ ਧੋ ਲਈਏ ਆਪਾਂ, ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ। ਪਹਿਲਾਂ ਆਏ ਸੀ ਉਦੋਂ ਹਾਲ ਦਾ, ਲੰਗਰ ਹਾਲ ਦਾ ਨਾ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀਗਾ ਤੇ ਹੁਣ ਇਹ ਪੂਰਾ ਹੋ ਗਿਆ ਤੇ ਇਹ ਵੀ ਬੜਾ ਸੋਹਣਾ ਬਣਿਆ ਡਿਜ਼ਾਈਨ। ਦਰਬਾਰ ਸਾਹਿਬ ਮੱਥਾ ਟੇਕ ਕੇ ਆ ਗਏ ਆ। ਇੱਧਰ ਅੱਜ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਚੱਲ ਰਹੀ ਹੈ। ਤੇ ਅਕਾਲ ਤਖਤ ਦੇ ਸਾਹਮਣੇ ਇੱਧਰ ਜਿਹੜਾ ਆਹ ਵਾਲਾ ਦਰਵਾਜ਼ਾ ਆ, ਜਿਹੜਾ ਬੁੱਗਾ ਹੈਗਾ, ਇਹਨੂੰ ਬੁੱਗਾ ਆ ਦਰਵਾਜ਼ਾ ਜੋ ਵੀ ਕਹਿ ਦਿਓ, ਉਹਦੇ ਵਿੱਚ ਅੱਜ ਵੀ ਗੋਲੀਆਂ ਦੇ ਨਿਸ਼ਾਨ ਹੈ। 84 ਦੇ ਜਿਹੜੇ ਇਹ ਨਿਸ਼ਾਨ ਸੀ ਨਾ, ਇੱਥੇ ਤੁਸੀਂ ਦੇਖ ਸਕਦੇ ਹੋ ਆਹ ਵਾਲੇ, ਇਹ ਮੈਂ ਤੁਹਾਨੂੰ ਕੋਲੋਂ ਵੀ ਦਿਖਾ ਦਾਂਗਾ। ਬਾਕੀ ਸਾਰਾ ਰੈਨੋਵੇਸ਼ਨ ਕਰਤਾ ਉਧਰ ਜਿੰਨੇ ਵੀ ਸੀਗੇ ਉਹ ਉਸ ਪਾਸੇ, ਉਹ ਵੀ ਸਾਰਾ ਰੈਨੋਵੇਸ਼ਨ ਕਰਤਾ, ਸਾਰਾ ਕਰਤਾ। ਪਰ ਆਹ ਜਿਹੜਾ ਹੈਗਾ ਇਹ ਰੱਖਿਆ ਹੋਇਆ ਜੋ ਕਿ ਇੱਥੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਉਹ ਦਰਸ਼ਨ ਕਰ ਸਕਣ ਵੀ ਮੌਜੂਦਾ ਹਕੂਮਤ ਨੇ ਜੋ ਸਿੱਖਾਂ ਤੇ ਤਸ਼ੱਦਦ ਕੀਤਾ, ਕਿਸ ਤਰੀਕੇ ਦਾ ਉਹ ਮੰਜ਼ਰ ਰਿਹਾ ਹੋਣਾ, ਵੀ ਕੰਧਾਂ ਦੇ ਵਿੱਚ ਗੋਲੀਆਂ ਦੇ ਅੱਜ ਵੀ ਨਿਸ਼ਾਨ ਹੈ। ਮੈਂ ਤੁਹਾਨੂੰ ਲਾਗਿਓਂ ਵਿਖਾਉਣਾ, ਜਿਹੜੇ ਅੱਜ ਵੀ ਮੌਜੂਦ ਨੇ, ਜੋ ਮਿਟੇ ਨਹੀਂ ਗਏ ਤੇ ਨਾ ਹੀ ਇਹਨਾਂ ਨੂੰ ਮਿਟਾਏ ਗਏ ਹੈ, ਕਿਉਂਕਿ ਇੱਕ ਯਾਦ ਤਾਜ਼ਾ ਰਵੇ। ਵੀ ਹੁਣ ਤੁਸੀਂ ਇੱਕ ਆਪਾਂ ਸੋਚ ਸਕਦੇ ਹਾਂ ਵੀ ਕਿੱਦਾਂ ਦਾ ਉਹ ਮੰਜ਼ਰ ਰਿਹਾ ਹੋਣਾ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਪਏ ਆ। ਜਿਹੜੇ ਗੋਲੀਆਂ ਦੇ ਛਰੇ ਵੱਜੇ ਹੈਗੇ ਆ, ਉਹ ਅੱਜ ਵੀ ਮੌਜੂਦ ਹੈਗੇ ਆ। ਤਾਂ ਇਹ ਬੁੱਗਾ ਜੋ ਹੈਗਾ, ਇਹ ਅਕਾਲ ਤਖਤ, ਸ੍ਰੀ ਅਕਾਲ ਤਖਤ ਦੇ ਸਾਹਮਣੇ ਇਸ ਪਾਸੇ ਜਿਹੜਾ ਹੈਗਾ ਦਰਵਾਜ਼ਾ, ਇਸ ਬੁੱਗੇ ਦੇ ਉੱਤੇ ਅਜੇ ਵੀ ਗੋਲੀਆਂ ਦੇ ਨਿਸ਼ਾਨ ਹੈ। ਤਾਂ ਉਹ ਉੱਤੋਂ ਇੱਕ ਥਾਂ ਤੋਂ ਕਾਫੀ ਜ਼ਿਆਦਾ ਨਾ ਡਿੱਗਿਆ ਹੋਇਆ, ਤਾਂ ਸ਼ਾਇਦ ਉੱਥੇ ਕੋਈ ਬੰਬ ਦਾ ਜਾਂ ਕੋਈ ਬਰੂਦ ਹੈ ਜਿਹੜਾ ਇਕੱਠਾ ਬਰਸਟ ਮਾਰਿਆ ਗਿਆ, ਤਾਂ ਉੱਥੋਂ ਥੋੜ੍ਹੀਆਂ ਜ਼ਿਆਦਾ ਇੱਟਾਂ ਪੱਟੀਆਂ ਹੋਈਆਂ। ਬਾਕੀ ਗੋਲੀਆਂ ਦੇ ਨਿਸ਼ਾਨ ਕਾਫੀ ਹੈਗੇ ਆ। ਤਾਂ ਬਾਕੀ ਸਾਰਾ ਰੈਨੋਵੇਸ਼ਨ ਕਰਤਾ, ਤਾਂ ਇਹ ਰੈਨੋਵੇਸ਼ਨ ਨਹੀਂ ਕੀਤਾ ਜਾਂਦਾ। ਜੋ ਹਕੂਮਤ ਨੇ ਉਸ ਟਾਈਮ ਦੀ ਸਰਕਾਰਾਂ ਨੇ ਜੋ ਕੀਤਾ, ਇਹ ਭੁੱਲਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹ ਦੌਰ ਬਹੁਤ ਮਾੜਾ ਦੌਰ ਰਿਹਾ ਸੀਗਾ। 15, 14, 14 ਸਾਲਾਂ ਦੇ ਬੱਚਿਆਂ ਨੂੰ ਖਾੜਕੂ ਸਿੰਘ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ। ਤਾਂ ਇੱਧਰ ਬੇਰ ਬਾਬਾ ਬੁੱਢਾ ਸਾਹਿਬ, ਤਾਂ ਇਹ ਬੇਰ ਦਾ ਇਤਿਹਾਸ ਬਹੁਤ ਪੁਰਾਣਾ ਤੇ ਇਹ ਵੀ 1604 ਈਸਵੀ ਦੀ ਹੈਗੀ ਆ। ਬਾਕੀ ਆ ਇੱਥੇ ਤੁਸੀਂ ਪੋਜ ਕਰਕੇ ਇਤਿਹਾਸ ਪੜ੍ਹ ਸਕਦੇ ਹੋ, ਇੱਥੇ ਸਾਰਾ ਇਤਿਹਾਸ ਦਰਜ ਕੀਤਾ ਗਿਆ। ਮੈਂ ਤੁਹਾਨੂੰ ਬੇਰੀ ਦਿਖਾਉਂਦੇ ਆ ਵੀ ਬੇਰੀ ਵੀ ਕਾਫੀ ਪੁਰਾਣੀ ਆ। ਵੇਖੋ ਤੁਸੀਂ, ਇਹਨੂੰ ਹੈ ਨਾ ਸਪੋਰਟਾਂ ਦੇ ਦੇ ਕੇ ਰੋਕਿਆ ਗਿਆ, ਜਿੱਦਾਂ ਹਰ ਥਾਂ ਤੇ ਸਪੋਰਟ ਦੇ ਕੇ, ਤੇ ਉੱਦਾਂ ਲੋਹੇ ਦੀਆਂ ਐਂਗਲਾਂ ਗਾਡਰਾਂ ਲਾ ਕੇ ਸਪੋਰਟ ਦੇ ਕੇ ਰੋਕਿਆ ਗਿਆ ਤਾਂ ਕਿ ਇਹ ਢਹਿ ਢੇਰੀ ਨਾ ਹੋ ਸਕੇ, ਤਾਂ ਜੋ ਬੇਰ ਬਾਬਾ ਬੁੱਢਾ ਸਾਹਿਬ ਹੈ ਜੋ ਉਹ ਕਾਇਮ ਰਵੇ, ਉਸੇ ਤਰੀਕੇ ਨਾਲ ਖੜੀ ਰਵੇ। ਆਪਾਂ ਅੱਜ ਤੋਂ ਕਈ ਸਾਲ ਪਹਿਲਾਂ ਆਏ ਸੀ, ਉਦੋਂ ਰੈਨੋਵੇਸ਼ਨ ਚੱਲ ਰਿਹਾ ਸੀ, ਤਾਂ ਮੈਂ ਪਿਛਲੇ ਸਾਲ ਵੀ ਆਇਆ, ਬਟ ਅੱਜ ਤੋਂ 2 ਸਾਲ ਪਹਿਲਾਂ ਵੀ ਇੱਥੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀ। ਇੱਧਰ ਇਹਨੂੰ ਤਿਆਰ ਕਰਕੇ ਤੇ ਪੌਦੇ ਵਗੈਰਾ ਲਾਏ ਗਏ ਕਾਫੀ ਮਾਤਰਾ ਦੇ ਵਿੱਚ, ਔਰ ਬੜੀ ਵਧੀਆ ਗਰੀਨਰੀ ਬਣਾਈ ਹੈ ਇੱਥੇ, ਇੱਕ ਮਤਲਬ ਨਰਸਰੀ ਟਾਈਪ ਜੋ ਆਪਾਂ ਕਹਿ ਸਕਦੇ ਹਾਂ ਨਾ। ਤਾਂ ਇਹ ਬਹੁਤ ਵਧੀਆ ਉਪਰਾਲਾ ਕਰਿਆ, ਕਿਆ ਬਾਤ ਹੈ। ਕਿਉਂ ਮਿਲਦਾ ਨਾ ਇਹ ਸਕੂਨ ਆ, ਜਿਹੜੇ ਗੁਲਾਬਾਂ ਦੇ ਪੌਦੇ ਪੂਦੇ ਲਾ ਰੱਖੇ ਜਿਹੜੇ, ਇਹ ਜੇ ਗਰੀਨਰੀ ਜੋ ਹੈਗੀ ਆ, ਕਿਆ ਬਾਤ ਹੈ। ਇੱਕ ਤਾਂ ਗੁਰਬਾਣੀ ਤੇ ਦੂਜਾ ਨੇਚਰ ਜੋ ਪ੍ਰਕਿਰਤੀ ਹੈ, ਵਾਹ ਯਾਰ ਕਿਆ ਬਾਤ ਹੈ। ਤਾਂ ਆਹ ਬੜਾ ਵਧੀਆ ਸਕੂਨ ਦੇਣ ਵਾਲੀ ਜਗ੍ਹਾ ਬਣਾ ਰੱਖੀ ਆ। ਤਾਂ ਦੋਵੇਂ ਚੀਜ਼ਾਂ ਹੀ ਵਧੀਆ ਹੋ ਗਈਆਂ। ਗੁਰਬਾਣੀ ਤਾਂ ਹੈ ਹੀ ਆਲਰੇਡੀ, ਆਪਾਂ ਇੱਥੇ ਜਿੰਨਾ ਟਾਈਮ ਬੰਦਾ ਰਹਿੰਦਾ ਸਾਰਾ ਦਿਨ ਸੁਣਦਾ ਹੈਗਾ। ਬਾਕੀ ਆ ਗਰੀਨਰੀ ਹੈ ਨਾ, ਇਹਦਾ ਵੱਖਰਾ ਹੀ ਨਜ਼ਾਰਾ ਹੈ। ਚਲੋ ਜੀ, ਆਪਾਂ ਹੁਣ ਛਕਦੇ ਹਾਂ ਲੰਗਰ, ਲੰਗਰ ਹਾਲ। ਪਹਿਲਾਂ ਲੰਗਰ ਉਧਰ ਪ੍ਰਸ਼ਾਦਿਆਂ ਵਾਲਾ, ਫਿਰ ਚਾਹ ਪੀਆਂਗੇ।
ਬਾਬਾ ਜੀ ਕਸ਼ਤੀ ਲੈ ਕੇ ਆਏ ਨੇ। ਆ ਜਿਹੜਾ ਸਾਈਡਾਂ ਤੇ ਥੋੜ੍ਹਾ ਘਣਾ ਕਚਰਾ ਜਿਹੜਾ ਆਸਮਾਨ ਤੋਂ ਡਿੱਗਦਾ ਹੈਗਾ, ਜਿਵੇਂ ਕੋਈ ਪੰਛੀਆਂ ਦੇ ਪੰਖ ਵਗੈਰਾ ਜਾਂ ਹੋਰ ਕੋਈ ਕਚਰਾ ਹਵਾ ਨਾਲ ਉੱਡ ਕੇ ਆਉਂਦਾ ਹੁੰਦਾ, ਉਹਨੂੰ ਇੱਕ ਸਾਈਡ ਤੇ ਲਿਆ ਕੇ ਕੱਢਣ ਦੀ ਡਿਊਟੀ ਬਾਬਾ ਜੀ ਹੋਣਾਂ ਦੀ, ਤੇ ਇਸ ਕਸ਼ਤੀ ਨਾਲ ਕੱਢਦੇ ਆ। ਤਾਂ ਵੀਰੇ, ਆਪਾਂ ਘੁੰਮ ਘਮਾ ਕੇ ਆ ਗਏ jalianwala bag. ਤਾਂ jalianwala bag 'ਚੋਂ ਆਪਾਂ ਐਂਟਰ ਹੋਏ, ਅੱਗੇ ਵੇਖਿਆ ਤਾਂ ਗਰੀਨਰੀ ਗਰੀਨਰੀ ਸੀਗੀ, ਮਤਲਬ ਚਾਰਾਂ ਪਾਸੇ ਹਰੇ ਬਈ ਫੁੱਲ ਬੂਟੀਆਂ, ਰੈਨੋਵੇਸ਼ਨ ਬਹੁਤ ਜ਼ਿਆਦਾ ਕਰਤਾ। ਤੁਸੀਂ ਹੁਣ ਦੇਖੀ ਰੱਖਿਓ, ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗ ਜਾਣਾ, ਬਾਕੀ ਤੁਸੀਂ ਆਏ ਵੀ ਹੋਣੇ ਇੱਥੇ। ਤਾਂ ਜਦੋਂ ਛੋਟੇ ਹੁੰਦਿਆਂ ਕਿਤਾਬਾਂ ਦੇ ਵਿੱਚ ਪੜ੍ਹਿਆ, ਤਾਂ ਉਦੋਂ jalianwala bag ਬਾਰੇ ਜਦੋਂ ਪਹਿਲੀ ਵਾਰੀ ਪੜ੍ਹਿਆ, ਤਾਂ ਉਦੋਂ ਬਾਅਦ ਜਦੋਂ ਵੱਡੇ ਹੋਏ, ਸੁਰਤ ਸੰਭਲੀ ਜਾਂ ਜਦੋਂ ਮੈਚੁਰ ਹੋ ਗਏ, ਤਾਂ ਪਤਾ ਲੱਗਿਆ ਵੀ jalianwala bag, jalianwala bag ਜਦੋਂ ਨਾਮ ਚੇਤੇ ਆਉਣਾ ਜਾਂ ਨਾਮ ਅੱਗੇ ਆਉਣਾ, ਤਾਂ ਉਦੋਂ ਉਹ ਚੀਜ਼ ਜਿਹੜਾ ਉਹ ਬੇਕਸੂਰ ਨਿਰਦੋਸ਼ ਬੰਦੇ ਜਿਨ੍ਹਾਂ ਉੱਤੇ ਅਚਾਨਕ ਹਮਲਾ ਕਰਤਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਤਾਂ ਹਜ਼ਾਰਾਂ ਸੈਂਕੜੇ ਇੱਥੇ ਜਿਹੜੇ ਲੋਕ ਉਹ ਮਾਰੇ ਗਏ ਸੀ। jalianwala bag ਇੱਕ ਉਸ ਚੀਜ਼ ਨੂੰ ਦਰਸਾਉਂਦਾ ਸੀ, ਇੱਕ ਇਤਿਹਾਸ ਪੇਸ਼ ਕਰਦਾ ਸੀ, ਜਿਹਦਾ ਇਸ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਤਾਂ ਇੱਥੇ ਜਿਹੜਾ ਹਮਲਾ ਕਰਾਉਣ ਵਾਲਾ ਸੀ ਜਨਰਲ ਡਾਇਰ, ਉਹ ਤੁਹਾਨੂੰ ਇਤਿਹਾਸ ਦਾ ਪਤਾ ਹੀ ਹੈ ਸਾਰਿਆਂ ਨੂੰ ਵੀ ਉਹਨੇ ਬਾਅਦ ਜਲੰਧਰ 'ਚ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਮਾਰ ਕੇ ਮਾਰਿਆ। ਤਾਂ ਹੁਣ ਜਿਹੜਾ jalianwala bag ਹੈ, ਉਹ ਬਈ ਜਿਹੜੀ ਪਹਿਲਾਂ ਗੇਟ ਦੇ ਕੋਲੇ ਅਮਰ ਜਵਾਨ ਜੋਤੀ ਸੀਗੀ, ਅਮਰ ਜੋਤੀ ਜਿਹੜੀ ਉਹ ਜੋਤ ਜਗਦੀ ਰਹਿੰਦੀ ਹੁੰਦੀ ਸੀ, ਉਹਨੂੰ ਹਟਾ ਕੇ ਉੱਥੇ ਇੱਕ ਡੰਡਾ ਜਿਹਾ ਲਾ ਤਾ, ਜਿੱਥੇ ਮਤਲਬ ਇੱਕ ਕੋਈ 26 ਜਨਵਰੀ ਜਾਂ 15 ਅਗਸਤ ਦਾ ਇਕੱਲਾ ਤਿਰੰਗਾ ਜਾਂ ਝੰਡਾ ਆਪਾਂ ਲਾ ਸਕਦੇ ਹਾਂ, ਤਾਂ ਉਹਨੂੰ ਹਟਾ ਕੇ ਦੂਜੇ ਪਾਸੇ ਲਾ ਤੀ। ਅਤੇ ਜਿਹੜੀ ਉੱਥੇ ਜੋ ਮਤਲਬ ਨੈਚੁਰਲ ਚੀਜ਼ ਸੀਗੀ, ਜੋ ਇਤਿਹਾਸ jalianwala bag ਦਰਸਾਉਂਦਾ ਸੀਗਾ, ਤਾਂ ਅੱਜ ਉਹ ਕਿਤੇ ਨਹੀਂ ਦਰਸਾਉਂਦਾ। ਅੱਜ ਇਹਨਾਂ ਨੇ ਇੱਕ ਇਹਨੂੰ ਰੈਨੋਵੇਸ਼ਨ ਦੇ ਨਾਂ 'ਤੇ ਨਾ ਇੱਕ ਅਯਾਸ਼ੀ ਦਾ ਅੱਡਾ, ਮੰਨ ਲਓ ਹੁਣ ਇੱਥੇ ਮੈਂ ਉੱਪਰਲੇ ਪਾਸੇ ਬੈਠਾ ਵੇਖ ਰਿਹਾ ਸੀ, ਉੱਥੇ ਤਿੰਨ ਚਾਰ ਮੁੰਡੇ ਕੁੜੀਆਂ ਨਾ ਐਂ ਮਤਲਬ ਗਲ 'ਚ ਬਾਹਾਂ ਪਾ ਕੇ ਬੈਠੇ, ਜਿਵੇਂ ਚੰਡੀਗੜ੍ਹ ਦੇ ਵਿੱਚ ਇੱਕ ਰੋਜ਼ ਗਾਰਡਨ ਹੈ, ਆਪਾਂ ਗਏ ਨਹੀਂ, ਸੁਣਿਆ ਤਾਂ ਇੱਕ ਉਹ, ਜਾਂ ਕੋਈ ਦਿੱਲੀ ਵਾਲੇ ਜਿਵੇਂ ਅੱਜ ਕੱਲ੍ਹ ਗਾਰਡਨ ਮਸ਼ਹੂਰ ਹੈ ਜਾਂ ਸੀਪੀ ਸੂਪੀ, ਉਸ ਤਰੀਕੇ ਦਾ ਇਹਨਾਂ ਨੇ ਇੱਕ ਮਾਹੌਲ ਬਣਾ ਤਾ ਕਿ jalianwala bag ਤੋਂ ਜਿਹੜੀ ਚੀਜ਼ ਹੋਣੀ ਚਾਹੀਦੀ ਸੀ ਉਹ ਇਹਨਾਂ ਨੇ ਰਹਿਣ ਨਹੀਂ ਦਿੱਤੀ। ਪਤਾ ਨਹੀਂ ਕਿਉਂ ਨਹੀਂ ਰਹਿਣ ਦਿੱਤੀ, ਸ਼ਾਇਦ ਪਤਾ ਨਹੀਂ ਮੇਰੇ ਦਿਮਾਗ ਨੂੰ ਇਹ ਗੱਲ ਜਾਂ ਮੇਰੇ ਦਿਲ ਨੂੰ ਲੱਗੀ ਜਾਂ ਤੁਹਾਡੇ ਵੀ ਲੱਗੀ। ਜੇ ਤੁਹਾਡੇ ਵੀ ਲੱਗੀ ਤਾਂ ਤੁਸੀਂ ਦੱਸਿਓ ਜ਼ਰੂਰ, ਇਸ ਗੱਲ 'ਤੇ ਕਮੈਂਟ ਜ਼ਰੂਰ ਕਰਿਓ। ਅੱਜ ਦਾ ਵਲੋਗ ਆਪਣਾ ਇੱਥੋਂ ਤੱਕ ਦਾ ਹੀ ਸੀਗਾ, ਤਾਂ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਵਲੋਗ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਹੁਣ ਤੁਹਾਨੂੰ ਸਟਰੀਟ ਦਿਖਾਉਣੇ ਆ ਤੇ ਚੱਲਦੇ ਹਾਂ ਆਪਾਂ ਪਾਰਕਿੰਗ ਵਾਲੇ ਪਾਸੇ। ਇਹ ਹੈ ਜੀ ਵੀਰੇ ਐਗਜ਼ਿਟ jalianwala bag ਦੀ।